ਪਿਆਰੇ ਸਰੋਤਿਆਂ ਪਿਆਰ ਪਰਿਸ਼ਤ ਸ੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਸਟਾਰ ਏਜੀ ਨਿਊਜ਼ ਚੈਨਲ ਖਬਰ ਅੰਮ੍ਰਿਤਸਰ ਦੇ ਪਿੰਡ ਸੁਲਤਾਨਵਿੰਡ ਦੇ ਰਹਿਣ ਵਾਲੀ ਇੱਕ ਔਰਤ ਰਸਤੇ ਵਿੱਚ ਇਕੱਲੇ ਮੋਟਰਸਾਈਕਲ ਸਵਾਰ ਨੂੰ ਰੋਕਦੀ ਅਤੇ ਲਿਫਟ ਮੰਗਦੀ ਅਤੇ ਆਪਣੇ ਪਤੀ ਦੀ ਦੱਸੀ ਹੋਈ ਜਗ੍ਹਾ ਤੇ ਰੋਕ ਲੈਂਦੀ ਅਤੇ ਵਿਅਕਤੀ ਨੂੰ ਲੁੱਟਿਆ ਜਾਂਦਾ ਇਸ ਸੰਬੰਧ ਵਿੱਚ ਥਾਣਾ ਰਣਜੀਤ ਐਵਨਿਊ ਦੇ ਪੰਜਾਬ ਪੁਲਿਸ ਅਫਸਰ ਨਾਲ ਕੀਤੀ ਗਈ ਗੱਲਬਾਤ ਸਰ ਕੀ ਜੇ ਮਾਮਲਾ ਜਿਹੜਾ ਇੱਕ ਲੜਕਾ ਤੇ ਲੜਕੀ ਵੱਲੋਂ ਜਿਹੜੀ ਟੋਟਕੋ ਕੀਤੀ ਜਾਂਦੀ ਸੀ ਇਹ ਸਾਡੇ ਕੋਲ ਇੱਕ ਕੰਪਲੇਨ ਹੋਈ ਹੈ ਜੀ ਜਸਪਾਲ ਸਿੰਘ ਨਾਮ ਦਾ ਇੱਕ ਵਿਅਕਤੀ ਆ ਉਹਨੇ ਕੰਪਲੇਨਟ ਕੀਤੀ ਕਿ 15 ਤਰੀਕ ਨੂੰ ਰਣਜੀਤਗੜ੍ਹ ਦੇ ਦੇਰੇ ਵਿੱਚ ਜਾ ਰਿਹਾ ਸੀਗਾ ਜਿੱਥੇ ਉਹਨੇ ਇੱਕ ਲੜਕੀ ਨੇ ਹੱਥ ਦੇ ਕੇ ਲਿਫਟ ਮੰਗੀ ਜੋ ਉਹਨੇ ਉਹ ਗੱਡੀ ਰੋਕ ਕੇ ਉਹਨੂੰ ਲਿਫਟ ਦਿੱਤੀ ਅਤੇ ਰਸਤੇ ਵਿੱਚ ਅੱਗੇ ਜਾ ਕੇ ਨੇੜੇ ਹਰਤੇਜ ਹਸਪੀਟਲ ਉਹਨੂੰ ਰੋਕਣ ਲਈ ਗਿਆ ਉੱਥੇ ਉਹਦਾ ਹਸਬੈਂਡ ਲੜਕੀ ਦਾ ਜੋ ਜਿਸਦਾ ਨਾਮ ਮਨਪ੍ਰੀਤ ਹੈ ਉਹਨੇ ਉਹਨੂੰ ਰੋਕ ਕੇ ਚਾਕੂ ਦਿਖਾ ਕੇ ਉਹਦੇ ਕੋਲੋਂ ਕੁਝ ਨਗਦੀ ਪਲੱਸ ਉਹਦੀ ਚੇਨ ਲਵਾਈ ਅਤੇ ਉਹਨੂੰ ਧਮਕੀ ਦਿੱਤੀ ਗਈ ਕਿ ਜੇਰੇ ਤੂੰ ਕੰਪਲੇਨ ਕੀਤੀ ਜਾਂ ਕੋਈ ਇਹੋ ਜਿਹੀ ਕੋਈ ਕਿਤੇ ਜਾ ਕੇ ਕੁਝ ਕਹਿਤੀਂ ਤੇ ਤੇਰੇ 'ਤੇ ਪਰੇ ਦਾ ਪਰਛਾਵਾ ਪਾਵਾਂਗੇ ਇਹਦੇ ਵਿੱਚ ਲੜਕੀ ਦਾ ਨਾਮ ਰਬਜੋਤ ਤੇ ਲੜਕੇ ਦਾ ਨਾਮ ਦਾ ਹਸਬੰਡ ਹੈ ਮਨਪ੍ਰੀਤ ਹੈ ਦੋਨੋਂ ਜਿਹੜੇ ਹੈਗੇ ਨੇ ਸੁਲਤਾਨਪੁਰ ਨੇਟ ਏਰੀਆ ਦੇ ਰਹਿਣ ਵਾਲੇ ਆ ਤੇ ਪਹਿਲਾਂ ਵੀ ਸਾਨੂੰ ਪਤਾ ਲੱਗਾ ਕਾਫੀ ਇਹਨਾਂ ਨੇ ਵਾਰ ਤਾਂ ਇਸੇ ਤਰੀਕੇ ਦੇ ਨਾਲ ਕੀਤੀਆਂ ਸਿਵਲ ਲਾਈਨ ਤੇ ਤੇ ਰਣਜੀਤ ਵਰਯੂ ਤੇ ਏਰੀਆ ਦੇ ਵਿੱਚ ਜਾ ਕੇ ਲੋਕਾਂ ਕੋਲ ਲਿਫਟ ਮੰਗ ਕੇ ਇਹ ਉਹਨਾਂ ਨੂੰ ਪਹਿਲਾਂ ਆਪਣੇ ਨਾਲ ਬੈਠ ਜਾਂਦੀ ਉਹਦੇ ਬੰਦੇ ਦੇ ਨਾਲ ਬੈਠ ਜਾਂਦੀ ਹੈਗਾ ਉਹਦਾ ਹਸਬੰਡ ਰੋਕੇ ਇਹਨਾਂ ਨੂੰ ਫਿਰ ਬਲੈਕਮੇਲ ਕਰਦੇ ਆ ਜੀ ਇੱਕ ੜੀ ਨੇ ਇੱਕ ਪਹਿਲਾਂ ਵੀ ਕਿਸੇ ਦੇ ਉੱਤੇ 376 ਦਾ ਪਰਚਾ ਸੁਲਤਾਨਪੁਰ ਖਾਨੇ ਦੀ ਦਰਜ ਕਰਵਾਇਆ ਗਿਆ ਵਾ ਜੋ ਕਿ ਆ피 ਆਪਸ ਵਿੱਚ ਮਿਲ ਕੇ ਲੋਕਾਂ ਨੂੰ ਬਲੈਕਮੇਲ ਕਰਕੇ ਉਹਨਾਂ ਤੋਂ ਪੈਸੇ ਠੱਗਦੇ ਕੋ ਤਕਰੀਰ ਦੌਰਾਨ ਕੋਈ ਹੋਰ ਮਾਮਲੇ ਸਾਹਮਣੇ ਆਏ ਜਿਹਦੇ ਵਿੱਚ ਇਹਨਾਂ ਨੇ ਕੋ ਪਹਿਲਾਂ ਵੀ ਲੋਕਾਂ ਨੂੰ ਆਪਣੇ ਚਾਲ ਦਾ ਸ਼ਕਾਰ ਲੋੜ ਦਾ ਸ਼ਕਾਰ ਬਣਾਇਆ ਇਹਦੇ ਵਿੱਚ ਸਾਨੂੰ ਪਤਾ ਲੱਗਾ ਇਹਨਾਂ ਕਾਫੀ ਠਗੀਆਂ ਮਾਰੀਆਂ ਬਟ ਲੋਕੀ ਕੋਈ ਸਾਹਮਣੇ ਨਹੀਂ ਆਉਂਦੇ ਕਿਉਂਕਿ ਉਹਨਾਂ ਨੂੰ ਫਿਰ ਲੱਗਦਾ ਕਿ ਐ ਕੰਪਲੇਨ ਕਰੇਗੀ ਤਾਂ ਉਹਨਾਂ ਦੀ ਬਦਨਾਮੀ ਹੋਏਗੀ ਇਸ ਵਾਰ ਇੱਕ ਜਿਹੜਾ ਹੈਗਾ ਵਿਅਕਤੀ ਸਾਡੇ ਕੋਲ ਆਇਆ ਉਹਨਾਂ ਨੇ ਕੰਪਲੇਨ ਦਿੱਤੀ ਕਿਉਂਕਿ ਚੇਨ ਅਤੇ ਲੋਕੇਟ ਸੀਗਾ ਜੋ ਇਹਨੇ ਲਵਾਇਆ ਬਾ ਸਰ ਪਤੀ ਪਤਨੀ ਹੀ ਸੀ ਦੋ ਪਤੀ ਪਤਨੀ ਦਾ ਸ਼ਹਿਰ ਵਾਸੀ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੇ ਮਾਹੌਲ ਦੇ ਵਿੱਚ ਕੀ ਪ੍ਰੋਟੈਕਸ਼ਨ ਨੇ ਪ੍ਰੋਪੋਜ਼ਨ ਬਸ ਐਸੇ ਤਰੀਕੇ ਦੇ ਨਾਲ ਜਿਵੇਂ ਇਹ ਵਿਅਕਤੀ ਨੇ ਇਹਨਾਂ ਨੂੰ ਕੰਪਲੇਨ ਦਿੱਤੀ ਜਿਉਂ ਤੁਹਾਡੇ ਨਾਲ ਹੀ ਤੁਹਾਨੂੰ ਲੱਗਦਾ ਹੈ ਕਿ ਕੋਈ ਗੱਲ ਜਾਂ ਘਟੜੀ ਇੱਕ ਵਾਰਦਾਤ ਹੁੰਦੀ ਹੈ ਸਾਡੇ ਧਿਆਨ ਤੱਕ ਜ਼ਰੂਰ ਲਿਆਇਆ ਜਾਏ ਕਿਉਂਕਿ ਇਸ ਤੋਂ ਵੀ ਹੁਣ ਸਾਡੇ ਕੋਲ ਇੱਕੋ ਕੰਪਲੇਨ ਆਈ ਹੈ ਐਸੇ ਤਰੀਕੇ ਦੀ ਜਿਸ ਦਾ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਉਹ ਬਤਲ ਗਿਆ ਨੇ 10 12 ਇਹੋ ਜੀਆਂ ਵਾਰਦਾਤਾਂ ਪਹਿਲਾਂ ਆਲਰੇਡੀ ਕਰ ਚੁੱਕੀ ਹੈ 50 ਵਿਅ ਅਨਜਾਨ ਲੋਕਾਂ ਨੂੰ ਜੀ ਸੂਚਿਤ ਕੀਤਾ ਜਾਂਦਾ ਕਿ ਹਰ ਕਿਸੇ ਨੂੰ ਬਿਨਾਂ ਜਾਣੇ ਪਛਾਣੇ ਤੁਸੀਂ ਲਿਫਟ ਨਾ ਲਓ